ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ, ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਨਵੇਂ ਵਲੌਗ ਵਿੱਚ। ਦੋਸਤੋ ਦੋਸਤੋ ਗਿਆਰਾਂ ਕੁ ਵਜੇ ਦਾ ਟਾਈਮ ਹੈ ਤੇ ਮੈਂ ਡੰਗਰਾਂ ਨੂੰ ਸਭ ਨੂੰ ਪਾਣੀ ਪੂਣੀ ਡਾਹ ਕੇ ਬਾਹਰ ਬੰਨ੍ਹ ਦਿੱਤਾ ਏ ਤੇ ਠੰਡ ਵੀ ਅਜੇ ਬਰਕਰਾਰ ਹੈ, ਠੰਡ ਹਟਣ ਦਾ ਨਾਮ ਹੀ ਨਹੀਂ ਲੈ ਰਹੀ। ਤੇ ਮੈਂ ਇੱਧਰ ਨਾ ਆਪਣੀ ਜਿਹੜੀ ਸਾਡੀ ਤਾਜ਼ੀ ਮੱਝ ਸੂਈ ਹੈ ਉਹਦੀ ਕੱਟੀ ਨੂੰ ਇੱਧਰ ਆਗ ਖਵਾਉਣ ਲੱਗਾ ਏ, ਕੋਸ਼ਿਸ਼ ਕਰ ਰਿਹਾ ਆਗ ਖਵਾਉਣ ਦੀ। ਇਹ ਪੰਦਰਾਂ ਸੋਲਾਂ ਦਿਨ ਹੋ ਹੀ ਗਏ ਹੁਣ ਸੂਈ ਨੂੰ ਤੇ ਅਜੇ ਨਾ ਗਿੱਝੀ ਨਹੀਂ ਆਗ ਖਾਣਾ, ਕੋਈ ਪੱਠੇ ਪੁੱਠੇ ਖਾਣੇ ਗਿੱਝੀ ਨਹੀਂ ਹੈ। ਤੇ ਆਗ ਦਾ ਆਪਾਂ ਕੂਲਾ ਜਿਹਾ ਲੈ ਲਿਆ ਪੱਤਾ ਤੇ ਮੈਂ ਅੱਜ ਪੂਰੀ ਕੋਸ਼ਿਸ਼ ਕਰਕੇ ਇਹਨੂੰ ਆਗ ਖਵਾ ਦੇਣਾ ਹੈ ਅੱਜ। ਤੇ ਵੈਸੇ ਤਾਂ ਠੰਡ ਹੁੰਦੀ ਹੈ ਤਾਂ ਕਰਕੇ ਅਸੀਂ ਇਸ ਨੂੰ ਅਜੇ ਇਹਦੇ ਅੱਗੇ ਪੱਠੇ ਪੁੱਠੇ ਨਹੀਂ ਧਰੇ ਤੇ ਕਈ ਕਰੂਟ ਬਹੁਤ ਛੇਤੀ ਮੂੰਹ ਮਾਰਨ ਲੱਗ ਜਾਂਦੇ ਆ ਪੱਠਿਆਂ ਨੂੰ। ਤੇ ਸਭ ਤੋਂ ਪਹਿਲਾਂ ਅਸੀਂ ਦੋਸਤੋ ਇਦਾਂ ਹੀ ਕਰਦੇ ਹਾਂ, ਆ ਜਿਵੇਂ ਆਗ ਦੇ ਕੂਲੇ ਕੋਲੇ ਪੱਤੇ ਹੁੰਦੇ ਆ, ਇਹ ਲੈ ਕੇ ਕਰੂਟ ਦੇ ਮੂੰਹ ਵਿੱਚ ਪਾਉਂਦੇ ਹਾਂ ਤੇ ਫਿਰ ਹੌਲੀ ਹੌਲੀ ਉਹ ਗਿੱਝ ਜਾਂਦਾ ਖਾਣੇ। ਤੇ ਵੈਸੇ ਦੋ ਥਣ ਛੱਡ ਦਈਦਾ, ਸਵੇਰੇ ਦੋ ਸ਼ਾਮ ਨੂੰ। ਤੇ ਅਸੀਂ ਆਖਿਆ ਚਲੋ ਕੱਟੀ ਆ ਪਲ ਜੂਗੀ ਵਧੀਆ। ਤੇ ਕਈ ਵੈਸੇ ਕਰੂਟ ਬਚਦੇ ਘੱਟ ਹੀ ਹੁੰਦੇ ਆ ਤੇ ਕਈ ਕਈ ਬਚ ਜਾਂਦੇ ਆ ਤੇ ਠੰਡ ਤੋਂ ਬਚਾ ਲੈਣਾ ਆਪਾਂ ਇਹਨੂੰ। ਇਹਦੇ ਅੱਗੇ ਥੋੜ੍ਹੇ ਜਿਹੇ ਪੱਠੇ ਵੀ ਧਰੀਦਾ ਹੈ, ਅਜੇ ਮੂੰਹ ਮਾਂ ਮਾਰਦੀ ਨਹੀਂ ਹੈ, ਪਤਾ ਨਹੀਂ ਇਸ ਨੂੰ। ਤੇ ਆਪਾਂ ਅੱਜ ਪੂਰੀ ਕੋਸ਼ਿਸ਼ ਕਰ ਰਹੇ ਹਾਂ ਇਸ ਨੂੰ ਆਗ ਖਵਾਉਣ ਦੀ। ਬਹੁਤ ਸ਼ੈਤਾਨ ਜੀ ਹੈ, ਟੱਪਦੀ ਫਿਰਨ ਦੀ, ਇਹਨੂੰ ਮੈਂ ਖਵਾ ਕੇ ਛੱਡਣਾ ਹੈ ਅੱਜ। ਆਹ ਦੇਖੋ ਖੁਦ ਵੀ ਟਰਾਈ ਕਰਦੀ ਹੈ ਬਟ ਅਜੇ ਨਾ ਕੱਢ ਦਿੰਦੀ ਹੈ ਮੂੰਹ ਚੋਂ। ਵੈਸੇ ਤਾਂ ਜਦੋਂ ਕਰੂਟ ਅੱਠ ਅੱਠ ਦਸ ਦਿਨਾਂ ਦਾ ਹੁੰਦਾ ਹੈ ਉਦੋਂ ਹੀ ਗਿੱਝ ਜਾਂਦਾ ਹੈ ਹੌਲੀ ਹੌਲੀ। ਇੱਦਾਂ ਜਦੋਂ ਆਪਾਂ ਆਗ ਦਾ ਪੱਤਾ ਮੂੰਹ 'ਚ ਪਾਉਂਦੇ ਹਾਂ ਖਾਣੇ ਪੱਠੇ। ਤੇ ਇਹਨੂੰ ਕਾਫੀ ਦਿਨ ਹੋ ਗਏ ਸੀ ਅਸੀਂ ਨਹੀਂ ਕੋਸ਼ਿਸ਼ ਕੀਤੀ। ਆਹ ਦੇਖੋ ਜੀ ਹੁਣ ਕਿੱਦਾਂ ਮੈਂ ਮੂੰਹ ਦੇ ਵਿੱਚ ਪਾ ਦਿੱਤਾ, ਦੇਖਦੇ ਹਾਂ ਖਾਂਦੀ ਕਿ ਨਹੀਂ। ਤੇ ਲਓ ਜੀ ਸੂਰਜ ਵੀ ਅੱਜ ਥੋੜ੍ਹਾ ਥੋੜ੍ਹਾ ਲੱਗਦਾ ਏ ਨਿਕਲੂਗਾ। ਕਾਫੀ ਦਿਨ ਹੋ ਗਏ ਬਹੁਤ ਜ਼ਿਆਦਾ ਠੰਡ ਪੈ ਰਹੀ ਯੂਪੀ ਦੇ ਵਿੱਚ ਵੀ, ਸੂਰਜ ਤੇ ਨਾਂ ਹੀ ਨਹੀਂ ਲੈਂਦਾ ਨਿਕਲਣ ਦਾ ਬਾਹਰ। ਥੋੜ੍ਹਾ ਜਿਹਾ ਦਿਖਿਆ ਏ, ਦੇਖੋ ਹੁਣ ਨਿਕਲਦਾ ਕਿ ਨਹੀਂ। ਤੇ ਲਓ ਜੀ ਆਪਣੀ ਮੁੰਨੀ ਖਾਣ ਲੱਗ ਗਈ, ਓਏ ਕਿਆ ਬਾਤ ਹੈ, ਆਪਣੀ ਕੋਸ਼ਿਸ਼ ਸਫਲ ਹੋ ਗਈ ਦੋਸਤੋ। ਲੱਗ ਗਈ ਹੈ ਮੂੰਹ ਮਾਰਨ, ਦੇਖਦੇ ਹਾਂ ਖਾਂਦੀ ਕਿ ਬਾਹਰ ਕੱਢ ਦਿੰਦੀ ਹੈ। ਮੈਨੂੰ ਜਾਨਵਰਾਂ ਨਾਲ ਬਹੁਤ ਜ਼ਿਆਦਾ ਪਿਆਰ ਹੈ ਦੋਸਤੋ, ਸਾਰੇ ਜਾਨਵਰ ਬਹੁਤ ਵਧੀਆ ਲੱਗਦੇ, ਪਿਆਰੇ ਲੱਗਦੇ ਨੇ। ਜੇ ਆਪਾਂ ਰੱਖੇ ਆ ਪਾਲੇ ਪਸ਼ੂ ਤਾਂ ਆਪਾਂ ਨੂੰ ਪਿਆਰ ਵੀ ਕਰਨਾ ਚਾਹੀਦਾ ਏ, ਉਹਨਾਂ ਦੀ ਦੇਖਭਾਲ ਵੀ ਚੰਗੀ ਤਰ੍ਹਾਂ ਕਰਨੀ ਚਾਹੀਦੀ ਹੈ। ਅਤੇ ਮੈਨੂੰ ਹਮੇਸ਼ਾ ਇੱਦਾਂ ਹੁੰਦਾ ਰਹਿੰਦਾ ਹੈ ਕਿ ਭੁੱਖੇ ਨਾ ਰਹਿਣ ਬਸ। ਮੈਂ ਖੁਦ ਧਾਰ ਕੱਢਦਾ ਇਹਦੀ ਅਤੇ ਇਸ ਨੂੰ ਦੋ ਥਣ ਵਧੀਆ ਤਰੀਕੇ ਨਾਲ ਰਜਾ ਦਿੰਦਾ, ਸਵੇਰੇ ਵੀ ਸ਼ਾਮ ਵੀ। ਅਤੇ ਮੈਂ ਸੋਚਦਾ ਚਲੋ ਬਚ ਜੂਗੀ ਵਿਚਾਰੀ। ਅਤੇ ਬਾਕੀ ਆਪਣੇ ਡੰਗਰ ਸਭ ਬਾਹਰ ਬੱਝੇ ਆ, ਹੁਣ ਲੈ ਰਹੇ ਨਜ਼ਾਰੇ। ਤਿੰਨ ਕੁ ਵਜੇ ਪੱਠੇ ਪਾਵਾਂਗੇ, ਫਿਰ ਬੰਨਾਂਗੇ ਇਹਨਾਂ ਨੂੰ।
ਤੇ ਹੁਣ ਲੱਗ ਗਈ ਹੈ ਆਪਣੀ ਮੁੰਨੀ ਜਿਹੜੀ ਪੱਠੇ ਖਾਣ। ਤੇ ਮੈਂ ਨਾ ਥੋੜ੍ਹੇ ਜਿਹੇ ਕੂਲੇ ਕੋਲੇ ਇੱਧਰ ਜਾ ਕੇ ਪੱਤੇ ਲੈ ਆਉਂਦਾ। ਇਹ ਨਾ ਸਾਡੇ ਇੱਕ ਚਰੀ ਹੁੰਦੀ ਹੈ, ਬੂਝਾ ਜੇ ਬੂਝੇ ਜੇ ਵਾਲੀ ਚਰੀ ਬਹੁਤ ਜ਼ਿਆਦਾ ਫੈਲਦੀ ਹੈ। ਇਹ ਬਾਰਾਂ ਮਹੀਨੇ ਹੀ ਹੁੰਦੀ ਹੈ। ਇਹ ਤਾਂ ਹੁਣ ਸਾਰੇ ਆਮ ਹੀ ਹੋ ਗਈ ਹੈ, ਹਰ ਕੋਈ ਲਾਉਂਦਾ। ਅਸੀਂ ਵੀ ਬੀਜੇ ਆ ਕਾਫੀ ਜ਼ਿਆਦਾ ਬੂਟੇ ਜਿਹੇ ਕਾਫੀ ਬੀਜੇ ਆ ਅਸੀਂ। ਅਤੇ ਆਹ ਮੈਂ ਕੋਲੇ ਕੋਲੇ ਰੱਖ ਦਿੰਦਾ ਇਹਦੇ ਅੱਗੇ ਅਤੇ ਦੇਖਦੇ ਹਾਂ ਆਪੇ ਫਿਰ ਹੌਲੀ ਹੌਲੀ ਕੋਸ਼ਿਸ਼ ਕਰੂਗੀ, ਫਿਰ ਇਹਨੇ ਗਿੱਝ ਜਾਣਾ ਪੱਠੇ ਖਾਣੇ। ਚਲੋ ਫਿਰ ਵਧੀਆ ਢਿੱਡ ਭਰ ਲਿਆ ਕਰੂਗੀ ਆਪਣੀ ਹੁਣ। ਅਤੇ ਬਹੁਤ ਪਿਆਰੀ ਆਪਣੀ ਦੇਖੋ ਟਿੱਡੀ ਜੀ। ਅਤੇ ਇੱਧਰ ਆਪਾਂ ਦੇਖਦੇ ਹਾਂ ਜਾ ਕੇ ਆਪਣੇ ਜੇ ਮੁੰਨੀ ਦੇ ਟਿੱਡੂ ਫਿੱਡੂ ਜੇ, ਦੇਖੋ ਕਿੱਦਾਂ ਮਸਤ ਹੋ ਕੇ ਪਏ ਦੋਸਤੋ। ਆਹ ਦੇਖੋ ਸਭ ਵਿਚਾਰੇ ਬੈਠੇ ਨੇ, ਬਹੁਤ ਸ਼ੈਤਾਨ ਹੋ ਗਏ। ਅਤੇ ਅੱਜ ਭਾਬੀ ਜੀ ਫੇਰ ਰਹੇ ਨੇ ਗੋਹਾ ਪੋਚਾ, ਕਿਉਂਕਿ ਦੋਸਤੋ ਸਾਡਾ ਜਿਹੜਾ ਵਿਹੜਾ ਹੈ ਉਹ ਕੱਚਾ ਹੈ ਨਾ ਹਜੇ, ਤਾਂ ਕਰਕੇ ਜਦੋਂ ਵੀ ਕੋਈ ਤਿਉਹਾਰ ਵਗੈਰਾ ਹੁੰਦਾ ਹੈ, ਜਿਵੇਂ ਕੱਲ੍ਹ ਨੂੰ ਲੋਹੜੀ ਹੈ ਅਤੇ ਅੱਜ ਗੋਹਾ ਵਗੈਰਾ ਗੋਹਾ ਪੋਚਾ ਵਗੈਰਾ ਸਭ ਫੇਰ ਦੇਣਾ ਉਹਨਾਂ ਨੇ, ਅਤੇ ਘਰ ਸੋਹਣਾ ਲੱਗਣ ਲੱਗ ਜਾਂਦਾ ਗੋਹੇ ਪੋਚੇ ਨਾਲ। ਅਤੇ ਹੁਣ ਮੈਂ ਆਪਣੇ ਕੰਮ ਕਾਰ ਨਿਬੇੜ ਕੇ ਫ੍ਰੀ ਹੋ ਚੁੱਕਿਆ ਏ ਅਤੇ ਹੁਣ ਮੈਂ ਖਾਣ ਲੱਗਾ ਰੋਟੀ। ਅੱਜ ਸਾਡੇ ਬਣੀ ਹੈ ਛੋਲਿਆਂ ਦੀ ਸਬਜ਼ੀ ਅਤੇ ਨਾਲ ਦਹੀਂ ਹੈ, ਵਿੱਚ ਧਨੀਆ ਵਗੈਰਾ ਗੰਢੇ ਵਗੈਰਾ ਪਾ ਕੇ ਛੋਟਾ ਛੋਟਾ ਗੰਢੇ ਦਾ ਰਾਇਤਾ ਪਾਇਆ ਏ। ਬਹੁਤ ਸਵਾਦ ਲੱਗਦਾ ਇੱਦਾਂ ਦਹੀਂ। ਮੈਨੂੰ ਜਿਹੜਾ ਮਿੱਠੇ ਵਾਲਾ ਦਹੀਂ ਘੱਟ ਪਸੰਦ ਹੈ, ਪਹਿਲੇ ਪਹਿਲੇ ਮੈਂ ਖਾ ਲੈਂਦਾ, ਹੁਣ ਨਹੀਂ ਮੈਨੂੰ ਚੰਗਾ ਲੱਗਦਾ। ਅਤੇ ਨਾਲ ਆਪਾਂ ਮੂਲੀ ਕੱਟੀ ਹੈ ਸਲਾਦ ਦੇ ਵਿੱਚ ਅਤੇ ਆਹ ਗੋਭੀ ਦਾ ਅਚਾਰ ਹੈ। ਅਤੇ ਹੁਣ ਆਪਾਂ ਮਾਣ ਰਹੇ ਹਾਂ ਆਨੰਦ ਰੋਟੀ ਖਾਣ ਦਾ। ਹੁਣ ਰੋਟੀ ਖਾਣ ਲੱਗਿਆਂ ਵੀ ਸਾਢੇ ਗਿਆਰਾਂ ਬਾਰਾਂ ਵੱਜ ਹੀ ਜਾਂਦੇ ਆ, ਕਿਉਂਕਿ ਠੰਡ ਬਹੁਤ ਹੁੰਦੀ ਹੈ ਅਤੇ ਥੋੜ੍ਹਾ ਜਿਹਾ ਮੈਂ ਲੇਟ ਹੀ ਉੱਠਦਾ ਹਾਂ। ਅਤੇ ਆਹ ਆਪਣਾ ਦੇਖੋ ਜੀ ਟਿੱਡੂ ਜਿਹਾ, ਮੈਂ ਰੋਟੀ ਖਾ ਰਿਹਾ ਸੀ, ਇੱਧਰ ਹੀ ਆ ਗਿਆ। ਦੇਖੋ ਬਹੁਤ ਸ਼ੈਤਾਨ, ਇੰਨਾ ਤੰਗ ਕਰਦੇ ਨਾ। ਆਹ ਰੋਮੀ ਤਾਂ ਹੁਣ ਮੈਨੂੰ ਬਹੁਤ ਪਛਾਣਦਾ ਏ, ਹੁਣ ਬਸ ਮੇਰੇ ਪਿੱਛੇ ਪਿੱਛੇ ਰਹਿੰਦਾ ਏ। ਅਤੇ ਇੱਧਰ ਦੋਸਤੋ ਸਾਡੇ ਨਾ ਆ ਗਿਆ ਸੀ ਭਾਈ ਚਾਦਰਾਂ ਚੁਦਰਾਂ ਵਗੈਰਾ ਵੇਚਣ ਵਾਲਾ, ਅਤੇ ਸਾਡੇ ਫੁੱਫੜ ਜੀ ਹੁਣਾਂ ਨੇ, ਭਾਬੀ ਜੀ ਹੁਣਾਂ ਨੇ ਆਹ ਦੇਖ ਲਿਆ, ਪਸੰਦ ਕਰ ਲਿਆ ਸੀ ਰਜਾਈ ਦੇ ਉੱਤੇ ਚਾੜ੍ਹਨ ਵਾਲੀਆਂ ਚਾਦਰਾਂ ਜਿਹੀਆਂ, ਅਤੇ ਉਹਨਾਂ ਨੇ ਲੈ ਲਈਆਂ ਸੀ ਦੋ, ਇੱਕ ਮੇਰੇ ਵਾਸਤੇ ਅਤੇ ਇੱਕ ਹੋਰ ਰਜਾਈ ਵਾਸਤੇ। ਅਤੇ ਸਾਡੇ ਉਹ ਪੁਰਾਣੀਆਂ ਹੋ ਚੁੱਕੀਆਂ ਸੀ, ਫਿਰ ਕਹਿੰਦੇ ਚਲੋ ਲੈ ਲੈਂਦੇ, ਬਹੁਤ ਵਧੀਆ ਪਸੰਦ ਆ ਗਈਆਂ ਸੀ।
ਤੇ ਇਹ ਹੈ ਸਾਡਾ ਇੱਕ ਫੁੱਫੜ ਜੀ ਲਾਗੇ ਖਲੋਤਾ ਲੇਬਰ ਵਾਲਿਆਂ ਦਾ ਮੁੰਡਾ, ਇਹ ਗਿਆ ਨਹੀਂ ਸੀ ਅੱਜ ਤੇ ਬਾਕੀ ਸਾਰੇ ਗਏ ਆ ਗੰਨਾ ਛਿੱਲਣ। ਤੇ ਆਹ ਦੇਖੋ ਟਿੱਡੂ ਨੂੰ ਮੈਂ ਨਾ ਇਹਨੂੰ ਰੱਖ ਕੇ ਆਉਣਾ ਇਹਨਾਂ ਦੇ ਟਿਕਾਣੇ ਤੇ। ਆਹ ਰੱਖਤਾ ਆਪਾਂ ਇੱਥੇ, ਫੇਰ ਇਹਨਾਂ ਨੇ ਬਾਹਰ ਨਿਕਲਦੇ ਰਹਿਣਾ, ਬਹੁਤ ਤੰਗ ਕਰਦੇ ਸਹੀ ਗੱਲ। ਮੁੰਨੀ ਰਹਿੰਦੀ ਹੁਣ ਬਾਹਰ ਇੱਧਰ ਉੱਧਰ, ਘੱਟ ਵੱਧ ਹੀ ਜਾਂਦੀ ਅੰਦਰ, ਜਦੋਂ ਦੁੱਧ ਪਿਆਣਾ ਹੋਵੇ ਉਦੋਂ ਚਲੇ ਜਾਂਦੀ ਹੈ। ਤੇ ਹੁਣ ਭਾਈ ਚੱਲਿਆ ਏ ਆਪਣੀਆਂ ਬੰਨ੍ਹ ਕੇ ਚਾਦਰਾਂ ਵਗੈਰਾ, ਤੇ ਅਸੀਂ ਤੇ ਲੈ ਲਏ ਦੋ ਰਜਾਈਆਂ ਤੇ ਚੜ੍ਹਨ ਵਾਲੀ ਛਾਟ ਜੇ। ਤੇ ਦੋਸਤੋ ਇੱਧਰ ਤੁਹਾਨੂੰ ਵਿਊ ਦਿਖਾਨਾ, ਬਹੁਤ ਹੀ ਪਿਆਰਾ ਲੱਗਦਾ ਸਹੀ ਗੱਲ, ਦੇਖ ਕੇ ਨਜ਼ਾਰਾ ਆ ਜਾਂਦਾ ਆ ਵਿਊ। ਉੱਤੇ ਚੀਲਾਂ ਏ, ਪਤਾ ਨਹੀਂ ਕਿਹੜੀ ਵੱਡੀਆਂ ਚਿੜੀਆਂ ਜਿਹੜੀਆਂ ਉਹ ਉੱਡ ਰਹੀਆਂ ਏ ਆਕਾਸ਼ ਤੇ, ਇੱਦਾਂ ਹੀ ਉੱਡਦੇ ਰਹਿੰਦੇ ਨੇ ਤੇ ਬਹੁਤ ਹੀ ਖੂਬਸੂਰਤ ਲੱਗਦਾ, ਦਿਲ ਨੂੰ ਮੋਹੰਦਾ ਏ ਇਹੋ ਜਿਹਾ ਵਿਊ। ਕਾਫੀ ਦੇਰ ਤੱਕ ਉੱਡਦੀਆਂ ਰਹਿੰਦੀਆਂ ਇੱਦਾਂ ਹੀ ਆ ਚੀਲਾਂ ਜਿਹੀਆਂ। ਤੇ ਹੁਣ ਬਣ ਗਈ ਸੀ ਚਾਹ ਤੇ ਮੈਂ ਚਾਹ ਦੀਆਂ ਚੁਸਕੀਆਂ ਦਾ ਆਨੰਦ ਮਾਣ ਰਿਹਾ ਸੀ। ਓਕੇ ਦੋਸਤੋ, ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਜੀ।